ਪਾਰ ਸਰਕਾਰ ਵੱਲੋਂ ਜਿਹੜਾ ਔਮਨ ਡੇਸ ਪਰ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ ਸਾਨੂੰ ਬਹੁਤ ਵਧੀਆ ਲੱਗਿਆ ਇਹਦਾ ਹੀ ਬਹੁਤ ਸ਼ੁਕਰਗੁਜ਼ਾਰ ਆ ਪਾਰ ਸਰਕਾਰ ਨੇ ਕਿ ਉਹਨਾਂ ਨੇ ਔਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਸਾਡਾ ਬਜਟ ਹੁੰਦਾ ਹੈ ਉਹ ਜਦੋਂ ਹਿਲ ਜਾਂਦਾ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ ਹੈ ਸਾਨੂੰ ਇਹ ਬਹੁਤ ਵਧੀਆ ਵਧੀਆ ਤੋਹਫਾ ਕਿੰਦਰ ਸਰਕਾਰ ਨੇ ਦਿੱਤਾ ਹੈ ਬਜਟ ਚਾਹੇ ਜੋ ਵੀ ਹੈ ਕੀ ਨਾਮ ਤੁਹਾਡਾ ਹਾਂਜੀ ਕੀ ਨਾਮ ਹੈ ਤੁਹਾਡਾ ਅਨੂ ਮਹਾਜਲ ਜਿਹੜਾ ਇਹ ਸਿਲੰਡਰ ਸਸਤਾ ਕੀਤਾ ਹੈ ਕੇਂਦਰ ਸਰਕਾਰ ਨੇ ਤੇ ਮਤਲਬ ਕਿ ਜ਼ਿਆਦਾ ਫਾਇਦਾ ਦੇਣਗੇ ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ ਸਾਡੇ ਬਜਟ ਵਿੱਚ ਵੀ ਫਰਕ ਪਏਗਾ ਕਿਉਂਕਿ ਅਸੀਂ ਰੋਜ਼ਮਰਗੀ ਇਹ ਯੂਜ਼ ਕਰਨਾ ਹਰ ਮਨਸਰ ਮਰਗੀ ਸਾਨੂੰ ਲੈਣਾ ਪੈਂਦਾ ਵਾ ਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ ਇਹ ਸਰਕਾਰ ਦਾ ਇਹ ਫੈਸਲਾ ਤੇ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ ਜਿਹੜਾ ਪਾਰਟ ਸਰਕਾਰ ਵੱਲੋਂ ਇਹ ਮਮੇ ਡਾਇਰੈਕਟ ਗਿਫਟ ਦਿੱਤਾ ਗਿਆ ਅੱਛਾ ਜੀ ਕਿਦਾਂ ਹੈ ਅੱਛਾ ਪਾਰ ਸਰਕਾਰ ਵੱਲੋਂ ਜਿਹੜਾ ਵੂਮਨ ਡੇ ਸਾਨੂੰ ਜਿਹੜਾ ਗਿਫਟ ਦਿੱਤਾ ਗਿਆ ਸਾਨੂੰ ਬਹੁਤ ਵਧੀਆ ਲੱਗਿਆ ਹੈ ਇਹਦਾ ਹੀ ਬਹੁਤ ਸ਼ੁਕਰਗੁਜ਼ਾਰ ਆ ਪਾਰ ਸਰਕਾਰ ਦੇ ਕੇਂਦਰ ਸਰਕਾਰ ਦੇ ਬਹੁਤ ਵਧੀਆ ਸਾਨੂੰ ਲੱਗਿਆ ਹੈ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਵਾਰਿਆਂ ਚ ਕੁਝ ਸੋਚਿਆ ਵਾ ਕੀ ਕਹਾਂ ਤੁਹਾਨੂੰ ਦਿਖੋ ਜੀ ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ ਹੈ ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ ਉਹਨਾਂ ਦਾ ਤਹਿ ਦਲੀ ਸਤਿਕਾਰ ਵੀ ਕਰਦੇ ਹਾਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵੂਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਸਾਡਾ ਬਜਟ ਹੁੰਦਾ ਹੈ ਉਹ ਜਦੋਂ ਹਿਲ ਜਾਂਦਾ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ ਤੇ ਜਦੋਂ ਸਾਨੂੰ ਸਰਕਾਰ ਵੱਲੋਂ ਭਾਵੇਂ ਛੋਟੀ ਰਾਹਤ ਵੀ ਮਿਲੇ ਤੇ ਜਦੋਂ ਅਸੀਂ ਸਾਲ ਦਾ ਕੈਲਕੂਲੇਸ਼ਨ ਲਗਾਣੇ ਆ ਨਾ ਤੇ ਉਹਦੇ ਵਿੱਚ ਸਾਨੂੰ ਬੜੀ ਰਾਹਤ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜਾ ਕਿਚਨ ਦੇ ਉੱਤੇ ਬਜਟ ਦੇ ਉੱਤੇ ਜਿਹੜਾ ਬੋਝ ਪੈਂਦਾ ਉਹਦੇ ਚੋਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈ ਔਰ ਸਾਨੂੰ ਇੱਕ ਮੰਨ ਦੇ ਵਿੱਚ ਇੱਕ ਖੁਸ਼ੀ ਹਰਸ਼ੁਲਾਸ ਵੀ ਆਂਦਾ ਹੈ ਕਿ ਸਾਨੂੰ ਵੂਮਨਸ ਡੇ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਮਹਿਲਾਵਾਂ ਦੇ ਇਸ ਜਿਹੜਾ ਕੀ ਇਹ ਰੋਜੇਮਾ ਉਹ ਹੈ ਕਿ ਜਿਹੜਾ ਡਿਲੀਵਰ ਤੋਂ ਦੇ ਵਿੱਚ ਸਾਨੂੰ ਇਹਦੇ ਤੋਂ ਬਿਨਾ ਸਾਡੇ ਘਰ ਦੇ ਵਿੱਚ ਅਸੀਂ ਕੋਈ ਵੀ ਕੰਮ ਜਣਾ ਅਸੀਂ ਨਹੀਂ ਕਰ ਸਕਦੇ ਤੇ ਜਦੋਂ ਕਿਚਨ ਸਾਡੀ ਹਰੀ ਭਰੀ ਰਹੇਗੀ ਸਮਰਿੱਧ ਰਹੇਗੀ ਔਰ ਉਹਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਖੁਸ਼ੀ ਹੋਏਗੀ ਤੇ ਅੱਛਾ ਖਾਣਾ ਬਣਾਵਾਂਗੇ ਔਰ ਮਨ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਨਹੀਂ ਬਈ ਜਿਹੜਾ ਇਧਰੋਂ ਪੈਸਾ ਬਚਿਆ ਸੀ ਆਪਣੇ ਬੱਚਿਆਂ ਲਈ ਉਹਨਾਂ ਲਈ ਅੱਛੇ ਭਗਵਾਨ ਜਾਂ ਅੱਛਾ ਉਹਨਾਂ ਦੀ ਸਿਹਤ ਲਈ ਹੋਰ ਅਸੀਂ ਡਾਈਟ ਨੂੰ ਜਿਹੜਾ ਸ਼ਾਮਿਲ ਕਰ ਸਕਦੇ ਹਾਂ ਤਾਂ ਲਗਦਾ ਅੱਛਾ ਉਪਰਾਲਾ ਹੈ ਲੈ ਅੱਗੇ ਅੱਗੇ ਦੇਖੋ ਜੀ ਇਹ ਉਪਰਾਲਾ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਹਾਂ ਵੀ ਇਹ ਉਪਰਾਲਾ ਕੇਂਦਰ ਸਰਕਾਰ ਨੇ ਜਿਹੜਾ ਵੂਮਨਸ ਲਈ ਸੋਚਿਆ ਹੈ ਨਾ ਇਹ ਵਾਕਈ ਇੱਕ ਸ਼ਲਾਘਾਯੋਗ ਹੈ ਔਰ ਉਹਦੇ ਲਈ ਅਸੀਂ ਵੂਮਨਸ ਦੇ ਧੰਨਵਾਦ ਕਰਦੇ ਹਾਂ ਇਵਨ ਕਿ ਸਾਡੇ ਜੈਂਟਸ ਭਰਾ ਵੀ ਇਸ ਚੀਜ਼ ਲਈ ਧੰਨਵਾਦੀ ਹੋਣਗੇ ਕਿਉਂਕਿ ਬੋਝ ਤੇ ਕਿਤੇ ਨਾ ਕਿਤੇ ਜੈਂਟਸ ਦੇ ਉੱਤੇ ਪੈਂਦਾ ਹੈ ਉਹ ਸਾਨੂੰ ਖਰਚੇ ਦਿੰਦੇ ਅਸੀਂ ਉਹਦੇ ਚ ਮੈਨੇਜ ਕਰਦੇ ਹਾਂ ਜਦੋਂ ਸਾਨੂੰ ਰਾਹਤ ਮਿਲਦੀ ਹੈ ਤੇ ਨੈਚੁਰਲੀ ਹੈ ਸਾਡੇ ਘਰ ਦੇ ਦੰਪਤੀ ਪਰਿਵਾਰ ਜਾਂ ਪੂਰੀ ਫੈਮਿਲੀ ਨੂੰ ਹੀ ਉਹ ਚੀਜ਼ ਦੀ ਰਾਹਤ ਮਿਲਦੀ ਹੈ ਮੁੜ ਕੀ ਨੰਬਰ ਹੈ ਸ਼ਿਲਪਾ ਮਹਾਜਨ ਮਡਲ ਦਾ ਸਿਲੰਡਰ ਸਸਤਾ ਕਿੰਨੇ ਰੁਪਏ ਕਿੰਨਾ ਕੁ ਫਾਇਦਾ ਹੁੰਦਾ ਹੈ ਬਹੁਤ ਜ਼ਿਆਦਾ ਫਰਕ ਪੈਂਦਾ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਤੇ ਸਾਡੇ ਰਸੋਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਜੋ ਵੀ ਅਸੀਂ ਕਰਦੇ ਹਾਂ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਬਹੁਤ ਵੱਡੀ ਵਧੀਆ ਤੋਹਫਾ ਕੇਂਦਰ ਸਰਕਾਰ ਨੇ ਦਿੱਤਾ ਹੈ ਬਜਟ ਚਾਹੇ ਜੋ ਵੀ ਹੈ ਕੁਝ ਵੀ ਹੈ ਚਾਹੇ ਉਹ ਛੋਟਾ ਜਿਹਾ ਹੈ ਵੱਡਾ ਹੈ ਜੋ ਵੀ ਹੈ ਪਰ ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ ਕਿਉਂਕਿ ਅਸੀਂ ਮਹਿਲਾ ਜਣੀਆਂ ਹੈਗੀਆਂ ਘਰ ਦੇ ਜਿਸ ਤਰ੍ਹਾਂ ਵੀ ਖਰਚੇ ਕਰਦੀਆਂ ਸਾਨੂੰ ਪਤਾ ਹੈ ਅਸੀਂ ਕਿਸ ਤਰ੍ਹਾਂ ਅਡਜਸਟ ਕਰਦੇ ਹਾਂ